ਹਾਂਜੀ, ਮੇਰੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਾਨਾ ਜਿਹਨੇ ਆਹ ਵਾਲੇ ਸੂਟ ਮੇਰੇ ਰੀਸਟਾਕ ਕਰਵਾਤੇ। ਤੇ ਦੂਜੀ ਰਿਕੁਐਸਟ ਮੇਰੀ ਸਾਰੀਆਂ ਭੈਣਾਂ ਨੂੰ ਆ ਕਿ ਪਲੀਜ਼, ਆਹ ਲਾਸਟ ਵਾਰੀ ਹੈ, ਮੈਂ ਬਈ ਇਸ ਤੋਂ ਬਾਅਦ ਇਹ ਵਾਲੇ ਸੂਟ ਜਿਹੜੇ ਹੈਗੇ ਆ ਉਹ ਰੀਸਟਾਕ ਨਹੀਂ ਕਰਵਾ ਸਕਦੀ। ਮੇਰਾ ਜਮਾਂ ਚਿੱਟਾ ਜਵਾਬ ਆ ਤੁਹਾਨੂੰ। ਤੇ ਕਿਉਂਕਿ ਤੁਸੀਂ ਸੋਚ ਕੇ ਦੇਖੋ ਵੀ ਅੱਜ ਵੀ ਮੈਨੂੰ, ਮੈਂ ਪੰਜਾਹ ਸੂਟਾਂ ਦਾ ਆਰਡਰ ਕੀਤਾ ਸੀ, ਮੈਨੂੰ ਜਸਟ ਇਹ ਚੌਵੀ ਸੂਟ ਹੀ ਮਿਲੇ ਨੇ ਤੇ ਚੌਵੀ ਸੂਟਾਂ ਦੇ ਵਿੱਚੋਂ ਚੌਦਾਂ ਸੂਟਾਂ ਦੀ ਪੇਮੈਂਟ ਮੈਨੂੰ ਐਡਵਾਂਸ ਚ ਆਈ ਪਈ ਆ। ਤੇ ਉੱਤੋਂ ਸਬਰ, ਮੈਂ ਮਤਲਬ ਸਬਰ ਕਹੂੰਗੀ ਉਹਨਾਂ ਭੈਣਾਂ ਦਾ ਜਿਹੜੀਆਂ ਮੈਨੂੰ ਪੇਮੈਂਟ ਕਰਕੇ ਇਹ ਮੇਰੇ ਕੋਲੇ ਰੀਸਟਾਕ ਹੋਏ ਹੈਗੇ। ਮੈਨੂੰ ਲੱਗਦਾ ਅੱਜ ਵੀਹ ਦਿਨ ਹੋ ਗਏ। ਤੇ ਮੈਂ ਕਹਿਣੀ ਆ ਸਬਰ ਉਹਨਾਂ ਭੈਣਾਂ ਦਾ ਜਿਹੜੀਆਂ ਮੈਨੂੰ ਪਿਆਰ ਕਰਦੀਆਂ ਨੇ, ਜਿਹੜੀਆਂ ਵੀਹ ਦਿਨ ਤੋਂ ਵਿਚਾਰੀਆਂ ਮੈਨੂੰ ਮੈਸੇਜ ਕਰ ਲੈਂਦੀਆਂ, ਦੀਦੀ ਸੂਟ ਆ ਗਏ? ਮੈਂ ਕਹਿੰਦੀ ਹਾਂ ਨਹੀਂ ਭੈਣੇ ਆਏ ਨਹੀਂ। ਕਹਿੰਦੀਆਂ ਓਕੇ ਦੀਦੀ, ਜਦੋਂ ਆ ਗਏ ਸਾਨੂੰ ਦੱਸ ਦਿਓ, ਹਨਾ। ਮੇਰੇ ਨਾਲ ਇੰਨਾ ਉਹਨਾਂ ਨੇ ਕੋਆਪਰੇਟ ਕੀਤਾ ਵਿਚਾਰੀਆਂ ਨੇ। ਤਾਂ ਫਾਈਨਲੀ ਪਟਾਰਾ ਖੁੱਲ੍ਹ ਚੁੱਕਿਆ ਤੇ ਮੇਰੇ ਕੋਲੇ ਸਿਰਫ ਚੌਵੀ ਸੂਟ ਨੇ। ਮੈਂ ਚੌ ਮੈਨੂੰ ਚੌਵੀ ਕਿਹਾ ਸੀ ਵੀਰੇ ਨੇ, ਚੌਵੀ ਸੂਟ ਨੇ ਤੇ ਚੌਵੀ ਸੂਟਾਂ ਦੇ ਵਿੱਚੋਂ ਆਪਣੇ ਚੌਦਾਂ ਸੂਟ ਬੁੱਕ ਨੇ, ਸਿਰਫ ਦਸ ਸੂਟ ਮੇਰੇ ਕੋਲੇ ਬਚਣਗੇ ਇਹਦੇ ਵਿੱਚੋਂ ਤੇ ਹੋਰ ਮੈਂ ਰੀਸਟਾਕ ਨਹੀਂ ਕਰਵਾ ਸਕੂੰਗੀ। ਤਾਂ ਆਪਣੇ ਕੋਲੇ ਲਾਸਟ ਚੌਵੀ ਸੂਟ ਨੇ, ਟੈਬੀ ਵਾਲੇ ਸੂਟ ਨੇ ਇਹ। ਮੈਂ ਤੁਹਾਨੂੰ ਖੋਲ੍ਹ ਕੇ ਵੀ ਵਿਖਾ ਦਿੰਨੀ ਆ। ਟੈਬੀ ਵਾਲੇ ਸੂਟ ਨੇ ਜੀ, ਮੈਂ ਇੱਕ ਸੂਟ ਖੋਲ੍ਹ ਕੇ ਵਿਖਾ ਦਿੰਨੀ ਆ ਤੁਹਾਨੂੰ। ਸੋ ਉਹੀ ਪਹਿਲਾਂ ਵਾਲਾ ਸੋਲਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ, ਸੋਲਾਂ ਸੌ ਪ੍ਰਾਈਸ ਹੈ। ਤੇ ਜਿਹਨੇ ਵੀ ਆਰਡਰ ਕਰਨਾ, ਜਿਹੜੇ ਮੇਰੇ ਕੋਲੇ ਬਚਣਗੇ ਦਸ ਸੂਟ, ਤੁਸੀਂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹਦਾ ਹੈਗਾ ਫੋਰ ਸਾਈਡ, ਜਿਹੜੇ ਦੀ ਤਾਂ ਇਹ ਫੋਰ ਸਾਈਡ ਹੈ ਨਾ, ਇਹ ਤਾਂ ਹੈਗਾ ਜੀ ਇਹਦਾ ਦੁਪੱਟਾ, ਇਹ ਤਾਂ ਹੈਗਾ ਦੁਪੱਟਾ। ਤੇ ਆਹ ਵਾਲਾ ਹੈਗਾ ਜੀ ਇਹਦੀ ਸ਼ਰਟ ਦਾ ਕੱਪੜਾ ਜਿਹਦੇ ਬਾਰਡਰ ਆਉਣਗੇ ਇੱਦਾਂ। ਤੇ ਇਹ ਹੈਗੀ ਆ ਜੀ ਮਸਲੀਨ ਦੀ ਇਹਦੇ ਨਾਲ ਸਲਵਾਰ। ਸੋ ਜਿਹੜੀਆਂ ਭੈਣਾਂ ਨੇ ਆਰਡਰ ਕਰਨਾ, ਜਲਦੀ ਜਲਦੀ ਆਰਡਰ ਕਰ ਲਓ, ਮੇਰੇ ਕੋਲੇ ਸਿਰਫ ਦਸ ਸੂਟ ਨੇ। ਤੇ ਬਾਕੀ ਭੈਣੋ ਜਿਨ੍ਹਾਂ ਦੀ ਪੇਮੈਂਟ ਆਈ ਹੋਈ ਆ, ਬੇਫਿਕਰ ਹੋ ਜਾਓ, ਆਪਾਂ ਤੁਹਾਡੇ ਸੂਟ ਬਸ ਮੈਂ ਹੁਣੇ ਇਹਨਾਂ ਨੂੰ ਪੈਕ ਕਰਦੀ ਹਾਂ ਤੁਹਾਡੇ ਲਈ। ਤੇ ਮੈਂ ਮਤਲਬ ਟਾਈਮ ਹੋ ਗਿਆ ਹੁਣ ਤਿੰਨ ਕੁ ਵਜੇ, ਸਾਢੇ ਕੁ ਤਿੰਨ ਹੋ ਗਏ, ਤਾਂ ਮੈਂ ਪੰਜ ਵਜੇ ਨੂੰ ਤੁਹਾਡੇ ਕੋਰੀਅਰ ਲਗਵਾ ਆਉਂਗੀ, ਅੱਜ ਅੱਜ ਲਗਵਾ ਆਉਂਗੀ, ਤਾਂ ਕਿ ਤੜਕੇ ਤੁਹਾਡੇ ਕੋਲੇ ਮੈਸੇਜ ਆ ਜਾਵੇ ਵੀ ਤੁਹਾਡਾ ਆਉਣ ਦਾ ਵੇ ਆ courier. So thank you so much ਇੰਨੀ ਕੋਆਪਰੇਟ ਕਰਨ ਲਈ ਵੀ ਤੁਸੀਂ ਵੀਹ ਦਿਨ ਮੇਰੇ ਲਈ ਰੁਕੀਆਂ ਹਨਾ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। ਸੋ ਜਲਦੀ ਜਲਦੀ ਆਰਡਰ ਕਰ ਲਓ ਜਿਹਨੇ ਵੀ ਕਰਨੇ ਆ। ਪਤਾ ਮੈਨੂੰ ਬਹੁਤ ਰੰਗ ਮਿਲ ਰਹੇ ਸੀ ਇਹਦੇ ਵਿੱਚ ਹੋਰ, ਪਰ ਜਿਹੜੀ ਲੁੱਕ ਤੇ ਜਿਹੜੀ ਠੁੱਕ ਆਹ ਵਾਲੇ ਸੂਟ ਦੀ ਹੈ ਨਾ, ਆਹ ਵਾਲੇ ਕਲਰ ਦਾ ਕੰਬੀਨੇਸ਼ਨ ਆ, ਇਹ ਕੰਬੀਨੇਸ਼ਨ ਹੀ ਇੰਨਾ ਸੋਹਣਾ ਹੈ ਵੀ ਇਹ ਹੋਰ ਕਿਸੇ ਸੂਟ ਤੇ ਸੂਟ ਹੀ ਨਹੀਂ ਕਰਦਾ। ਤਾਂ ਕਰਕੇ ਆਪਾਂ ਇਹੀ ਤੁਹਾਡੇ ਲਈ ਰੀਸਟਾਕ ਕਰਵਾਤਾ। ਤੇ ਮੇਰੇ ਕੋਲੇ ਆਰਡਰ ਵੀ ਮਤਲਬ ਮੈਨੂੰ ਕਮ ਸੇ ਕਮ ਡੇਢ ਸੌ ਮੈਸੇਜ ਆਇਆ ਸੀਗਾ, ਜਿਹੜੀਆਂ ਭੈਣਾਂ ਨੂੰ ਮੈਂ ਇਹ ਕਹਿਤਾ ਕਹਿਤਾ ਕਿ ਭੈਣੇ ਸੋਲਡ ਆਊਟ ਹੈ। ਤੇ ਬਸ ਹੁਣ ਤੁਹਾਡੇ ਲਈ ਹੀ ਆਪਾਂ ਰੀਸਟਾਕ ਕਰਵਾਤੇ। ਪਰ ਇਹ ਮੇਰੇ ਕੋਲੇ ਲਾਸਟ ਚੌਵੀ ਸੂਟ ਨੇ ਜਿਹਦੇ ਵਿੱਚੋਂ ਦਸ ਬਚਣਗੇ ਤੇ ਇਸ ਤੋਂ ਬਾਅਦ ਇਹ ਰੀਸਟਾਕ ਕਦੇ ਵੀ ਨਹੀਂ ਹੋ ਸਕਦੇ ਮੈਥੋਂ, ਮੇਰੇ ਹੱਥ ਖੜੇ ਆ। ਸੋ ਜਿਹਨੇ ਆਰਡਰ ਕਰਨਾ ਕਰ ਲਿਓ।
ਤੇ ਮੈਂ ਬਸ ਇਹਨਾਂ ਨੂੰ ਪੈਕ ਕਰ ਹੀ ਦਿੰਨੀ ਆ। ਪੈਕਿੰਗ ਵਾਲੇ ਲਿਫਾਫੇ ਤੇ ਸਾਰਾ ਕੁਝ ਲਿਆਓ, ਅਸੀਂ ਜਾਣਾ ਤਲਵੰਡੀ ਫਿਰ ਕੁਝ ਕੁ। ਹਾਂਜੀ, ਅਸੀਂ ਕਿਹਾ ਕੰਮ ਮਤਲਬ ਮੈਨੂੰ ਐ ਹੋ ਜਾਂਦਾ ਜਦੋਂ ਅਗਲੇ ਦੇ ਸੂਟ ਆ ਗਏ ਨਾ ਵੀ ਹੁਣ ਆਪਾਂ ਫਟਾਫਟ ਭੇਜ ਦਈਏ, ਤਾਂ ਆਪਾਂ ਪੈਕਿੰਗ ਸਟਾਰਟ ਕਰਤੀ ਆ ਜਿਹੜੇ ਬੁੱਕ ਨੇ ਆਲਰੇਡੀ ਆਪਣੇ ਕੋਲੇ। ਤੇ ਪੈਕਿੰਗ ਲਈ ਪਹਿਲਾਂ ਆਪਾਂ ਇਸ ਲਿਫਾਫੇ 'ਚ ਪਾਵਾਂਗੇ, ਕਿਉਂਕਿ ਇਹ ਨਾ ਤਿਲਕਦੇ ਬਹੁਤ ਆ, ਤਾਂ ਇਹ ਜਦੋਂ ਇਹਦੀ ਢੋਆ ਢੁਆਈ ਹੁੰਦੀ ਆ ਉਦੋਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਸੋ ਤਿਲਕਦੇ ਕਰਕੇ ਉਹਨਾਂ ਨੇ ਆਪਾਂ ਨੂੰ ਇੱਦਾਂ ਹੀ ਭੇਜੇ ਆ, ਤੇ ਹੁਣ ਆਪਾਂ ਇਹਨਾਂ ਨੂੰ ਪੈਕ ਕਰ ਕਰ ਭੇਜਾਂਗੇ। ਤੇ ਇਹ ਵਾਲੇ ਜਿਹੜੇ ਲਿਫਾਫੇ ਆ, ਇਹ ਅਸੀਂ Amazon ਤੋਂ ਆਰਡਰ ਕਰ ਲਏ ਸੀ, ਕਿਉਂਕਿ ਜਦੋਂ ਆਪਾਂ ਜਾਂਦੇ ਸੀ ਨਾ ਕੋਰੀਅਰ ਫੜਾਉਣ ਵਾਸਤੇ, ਉਹ ਵੀ ਕਹਿ ਦਿੰਦੇ ਸੀ ਕਿ ਘਰੋਂ ਪੈ, ਕਿਉਂਕਿ ਟਾਈਮ ਬਹੁਤ ਲਗਾ ਦਿੰਦੇ ਸੀ, ਟਾਈਮ ਇੰਨਾ ਹੁੰਦਾ ਨਹੀਂ ਸੀ, ਟਾਈਮ ਬਹੁਤ ਲਗਾ ਦਿੰਦੇ ਸੀ ਉਹ ਪੈਕ ਕਰਨ 'ਤੇ। ਤਾਂ ਅਸੀਂ ਫਿਰ ਸੋਚਿਆ ਵੀ ਇੰਨਾ ਆਪਦਾ ਟਾਈਮ ਵੇਸਟ ਕਰਨ ਨਾਲੋਂ ਬਿਹਤਰ ਹੈ ਕਿ ਆਪਾਂ ਇਹਨੂੰ ਮੈਂ ਦੂਰਾ ਕਰਕੇ ਪਾ ਦਾਂ ਹੈ ਨਾ, ਕਿਉਂਕਿ ਇਹਦੇ ਪੂਰਾ ਨਹੀਂ ਆਉਣਾ ਇੱਧਰ ਤੇ ਇਸ ਤਰ੍ਹਾਂ।
ਦੂਜੇ ਲੋਟ ਦੂਰ।
ਹਾਂ, ਸੋ ਅਸੀਂ ਟਾਈਮ ਬਚਾਉਣ ਖਾਤਰ ਫਿਰ ਸੋਚਿਆ ਕਿ ਆਪਾਂ ਘਰੋਂ ਹੀ ਪੈਕ ਕਰ ਲਿਆ ਕਰਾਂਗੇ। ਮੈਨੂੰ ਅਸਾਰ ਲੱਗ ਰਿਹਾ ਵੀ ਐਂ ਵੀ ਪੂਰਾ ਨਹੀਂ ਆਉਣਾ ਕਿ ਆ ਜਾਊਗਾ, ਆ ਜਾਊਗਾ। ਸੋ ਅਸੀਂ ਫਿਰ ਇਹਨੂੰ ਘਰੋਂ ਹੀ ਪੈਕ ਕਰਕੇ ਲਿਜਾਣ ਲੱਗ ਗਏ, ਸਾਡਾ ਟਾਈਮ ਵੀ ਬਚ ਜਾਂਦਾ। ਫਿਰ ਅਸੀਂ ਐਡਰੈਸ ਵਿੱਚ ਪਾ ਪਾ ਕੇ ਆਪਾਂ ਜਸਟ ਉਹਨਾਂ ਨੂੰ ਫੜਾ ਆਉਣੇ ਆ ਤੇ ਉਹ ਆਪੇ ਕੋਰੀਅਰ ਕਰ ਦਿੰਦੇ ਆ। ਇਹ ਹੈਗਾ ਜੀ ਗੁਰਸ਼ਾਨ ਬਰਾੜ ਭੈਣ ਦਾ। ਬਸ ਐਡਰੈਸ ਲਿਖ ਲਿਖ ਕੇ ਇਹਦੇ ਵਿੱਚ ਪਾ ਪਾ ਕੇ ਤੇ ਭੇਜ ਦਾਂਗੇ। ਹੂੰ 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 ਹੈਗਾ ਜੀ ਭੈਣ ਖੁਸ਼ਵੰਤ ਸਿੰਘ ਦੇ ਨਾਮ ਤੋਂ। ਇਹ ਹੈਗਾ ਆਪਣੇ ਕੋਲੇ near Mandwala road, Faridkot, Dhuddi, state Punjab. Okay, Dhuddi Kalan ਪਿੰਡ ਆ। ਓਕੇ ਓਕੇ, ਪਿੰਨ ਕੋਡ ਇੱਕ ਪੰਜ ਇੱਕ ਦੋ ਜ਼ੀਰੋ ਤਿੰਨ, ਠੀਕ ਹੈ ਜੀ। ਵਿਲੇਜ ਢੁੱਡੀ, ਡਿਸਟ੍ਰਿਕਟ ਹੈਗਾ ਜੀ ਫਰੀਦਕੋਟ।
ਡਿਸਟ੍ਰਿਕਟ ਫਰੀਦਕੋਟ, ਡਿਸਟ੍ਰਿਕਟ ਫਰੀਦਕੋਟ ਤੇ ਪੋਸਟ ਆਫਿਸ ਵੀ ਇਹਨਾਂ ਦਾ ਢੁੱਡੀ ਕਲਾਂ ਹੀ ਹੈ। Post office Dhuddi Kalan, pin code ਇੱਕ ਪੰਜ ਇੱਕ ਦੋ ਜ਼ੀਰੋ ਤਿੰਨ। ਤੇ ਅੱਗੇ ਹੈਗਾ ਜੀ ਇਹਨਾਂ ਦਾ ਮੋਬਾਈਲ ਨੰਬਰ ਤੇ ਫਰੋਮ, ਉਹ ਕਹਿੰਦੇ ਫਰੋਮ ਲਿਖਣਾ ਨਾ ਭੁੱਲਿਆ ਕਰੋ, ਫਰੋਮ ਲਿਖਣਾ ਜ਼ਰੂਰੀ ਹੈ, ਭੇਜਣ ਵਾਲੇ ਦਾ ਲਿਖਣਾ ਕਹਿੰਦੇ ਜ਼ਰੂਰੀ ਹੈ। ਜ਼ੀਰੋ ਇਕਾਹਠ ਦਸ, ਡਨ। ਉਸ ਤੋਂ ਬਾਅਦ ਇਹਦੇ ਆ ਇੱਕ ਲਿਫਾਫਾ ਜਿਹਾ ਉੱਪਰ ਹੋਰ ਦਿੰਦੇ ਆ, ਇਹਦੇ ਵਿੱਚ ਪਾ ਕੇ ਐਡਰੈਸ ਤੇ ਇਹ ਪੱਟ ਦੋ। ਚਲੋ ਜੀ, ਪੈਕਿੰਗ ਡਨ।